ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਦੁਨੀਆ ਵਿੱਚ ਸਭ ਤੋਂ ਅਮੀਰ ਉਹ ਇਨਸਾਨ ਹੁੰਦਾ ਹੈ ਜਿਸ ਦਾ ਪਿਓ ਜ਼ਿੰਦਾ ਹੋਵੇ, ਪਰ ਅਸੀਂ ਅਕਸਰ ਉਸ ਅਮੀਰੀ ਦੀ ਕਦਰ ਉਦੋਂ ਕਰਦੇ ਹਾਂ ਜਦੋਂ ਹੱਥਾਂ ਵਿੱਚ ਸਿਰਫ ਯਾਦਾਂ ਰਹਿ ਜਾਂਦੀਆਂ ਨੇ। ਜਗਤਾਰ ਨੂੰ ਹਮੇਸ਼ਾ ਆਪਣੇ ਪਿਓ ਬਾਪੂ ਮੱਘਰ ਸਿੰਘ ਤੋਂ ਸ਼ਿਕਾਇਤ ਰਹਿੰਦੀ ਸੀ। ਜਗਤਾਰ ਹੁਣ ਸ਼ਹਿਰ ਵਿੱਚ ਇੱਕ ਵੱਡੀ ਕੰਪਨੀ ਵਿੱਚ ਮੈਨੇਜਰ ਸੀ, ਪਰ ਉਸ ਦਾ ਬਾਪੂ ਅੱਜ ਵੀ ਪਿੰਡ ਵਾਲੇ ਉਹੀ ਪੁਰਾਣੇ ਫਟੇ ਹੋਏ ਕੁੜਤੇ ਪਾਉਂਦਾ ਸੀ। ਜਦੋਂ ਵੀ ਜਗਤਾਰ ਪਿੰਡ ਜਾਂਦਾ, ਉਹ ਗੁੱਸੇ ਹੁੰਦਾ, "ਬਾਪੂ, ਮੈਂ ਤੈਨੂੰ ਇੰਨੇ ਪੈਸੇ ਭੇਜਦਾ, ਤੂੰ ਨਵੇਂ ਕੱਪੜੇ ਕਿਉਂ ਨਹੀਂ ਲੈਂਦਾ? ਲੋਕ ਕੀ ਕਹਿਣਗੇ ਕਿ ਮੈਨੇਜਰ ਦਾ ਪਿਓ ਭਿਖਾਰੀਆਂ ਵਾਂਗ ਰਹਿੰਦਾ।" ਬਾਪੂ ਹਮੇਸ਼ਾ ਹੱਸ ਕੇ ਟਾਲ ਦਿੰਦਾ, "ਪੁੱਤ, ਮੈਨੂੰ ਇਹਨਾਂ ਕੱਪੜਿਆਂ ਵਿੱਚ ਹੀ ਸਕੂਨ ਮਿਲਦਾ ਏ, ਤੂੰ ਆਪਣੇ ਬੱਚਿਆਂ ਤੇ ਖਰਚ ਕਰਿਆ ਕਰ।" ਜਗਤਾਰ ਆਪਣੇ ਦੋਸਤਾਂ ਨਾਲ ਪਾਰਟੀ ਕਰ ਰਿਹਾ ਹੈ ਤੇ ਉਸ ਦਾ ਪਿਓ ਇੱਕ ਕੋਨੇ ਵਿੱਚ ਫਟੇ ਹੋਏ ਬਟੂਏ ਵਿੱਚ 10-10 ਦੇ ਨੋਟ ਗਿਣ ਰਿਹਾ ਹੈ। ਇੱਕ ਦਿਨ ਜਗਤਾਰ ਨੇ ਦੇਖਿਆ ਕਿ ਬਾਪੂ ਦਾ ਬਟੂਆ ਬਹੁਤ ਜ਼ਿਆਦਾ ਫਟਿਆ ਹੋਇਆ ਸੀ। ਉਸਨੇ ਗੁੱਸੇ ਵਿੱਚ ਉਹ ਬਟੂਆ ਬਾਪੂ ਦੇ ਹੱਥੋਂ ਖੋਹਿਆ ਤੇ ਕੂੜੇ ਵਿੱਚ ਸੁੱਟ ਦਿੱਤਾ। "ਬਾਪੂ, ਹੱਦ ਹੁੰਦੀ ਏ ਕੰਜੂਸੀ ਦੀ। ਕੱਲ੍ਹ ਨੂੰ ਮੇਰੇ ਸਹੁਰੇ ਆ ਰਹੇ ਨੇ, ਮੈਂ ਨਹੀਂ ਚਾਹੁੰਦਾ ਤੇਰੀ ਇਹ ਗਰੀਬੀ ਦੇਖਣ।" ਬਾਪੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੁਝ ਨਹੀਂ ਕਿਹਾ, ਬਸ ਚੁੱਪਚਾਪ ਕੂੜੇ ਵਿੱਚੋਂ ਉਹੀ ਫਟਿਆ ਹੋਇਆ ਬਟੂਆ ਚੁੱਕਿਆ, ਉਸ ਨੂੰ ਸਾਫ਼ ਕੀਤਾ ਤੇ ਆਪਣੀ ਹਿੱਕ ਨਾਲ ਲਗਾ ਕੇ ਸੌਂ ਗਿਆ। 2 ਮਹੀਨੇ ਬਾਅਦ ਅਚਾਨਕ ਖਬਰ ਆਈ ਕਿ ਬਾਪੂ ਦਾ ਦੇਹਾਂਤ ਹੋ ਗਿਆ ਏ। ਜਗਤਾਰ ਪਿੰਡ ਪਹੁੰਚਿਆ। ਸੰਸਕਾਰ ਤੋਂ ਬਾਅਦ ਜਦੋਂ ਬਾਪੂ ਦਾ ਸਮਾਨ ਸਮੇਟ ਰਿਹਾ ਸੀ ਤਾਂ ਉਸ ਨੂੰ ਉਹੀ ਫਟਿਆ ਹੋਇਆ ਬਟੂਆ ਮਿਲਿਆ। ਜਗਤਾਰ ਨੇ ਨਫ਼ਰਤ ਨਾਲ ਉਹ ਬਟੂਆ ਖੋਲ੍ਹਿਆ ਕਿ ਦੇਖਾਂ ਤਾਂ ਸਹੀ ਵਿੱਚ ਹੈ ਕੀ, ਪਰ ਜਿਵੇਂ ਹੀ ਉਸਨੇ ਬਟੂਆ ਖੋਲ੍ਹਿਆ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਟੂਏ ਦੇ ਅੰਦਰੋਂ ਇੱਕ ਪੁਰਾਣੀ ਚਿੱਠੀ ਅਤੇ ਡਾਕਟਰ ਦੀਆਂ ਕੁਝ ਪਰਚੀਆਂ ਨਿਕਲਦੀਆਂ ਹਨ। ਉਸ ਬਟੂਏ ਵਿੱਚ ਪੈਸੇ ਨਹੀਂ ਸੀ, ਉਸ ਵਿੱਚ ਜਗਤਾਰ ਦੀ ਬਚਪਨ ਦੀ ਇੱਕ ਫੋਟੋ ਸੀ ਤੇ ਉਹ ਪਰਚੀ 20 ਸਾਲ ਪੁਰਾਣੀ ਸੀ, ਜਿਸ ਤੇ ਲਿਖਿਆ ਸੀ, ਕਿਡਨੀ ਡੋਨੇਸ਼ਨ ਰਸੀਦ। ਜਗਤਾਰ ਨੂੰ ਯਾਦ ਆਇਆ ਕਿ 20 ਸਾਲ ਪਹਿਲਾਂ ਉਸ ਦਾ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ ਤੇ ਕਿਸੇ ਅਣਜਾਣ ਨੇ ਉਸ ਨੂੰ ਕਿਡਨੀ ਦੇ ਕੇ ਬਚਾਈ ਸੀ। ਉਹ ਅਣਜਾਣ ਕੋਈ ਹੋਰ ਨਹੀਂ, ਉਸ ਦਾ ਆਪਣਾ ਕੰਜੂਸ ਪਿਓ ਸੀ। ਉਸ ਚਿੱਠੀ ਵਿੱਚ ਬਾਪੂ ਨੇ ਲਿਖਿਆ ਸੀ, ਪੁੱਤ ਜਗਤਾਰ, ਮੈਂ ਨਵੇਂ ਕੱਪੜੇ ਇਸ ਲਈ ਨਹੀਂ ਲੈਂਦਾ ਸੀ ਕਿਉਂਕਿ ਮੇਰੇ ਸਰੀਰ ਤੇ ਉਹ ਵੱਡਾ ਆਪਰੇਸ਼ਨ ਦਾ ਨਿਸ਼ਾਨ ਸੀ। ਮੈਂ ਨਹੀਂ ਚਾਹੁੰਦਾ ਸੀ ਤੈਨੂੰ ਕਦੇ ਪਤਾ ਲੱਗੇ ਕਿ ਤੇਰੀ ਜ਼ਿੰਦਗੀ ਲਈ ਮੈਂ ਆਪਣਾ ਸਰੀਰ ਵੇਚ ਦਿੱਤਾ ਏ। ਜੇ ਤੈਨੂੰ ਪਤਾ ਲੱਗ ਜਾਂਦਾ ਤਾਂ ਤੂੰ ਮੇਰਾ ਅਹਿਸਾਨ ਮੰਨਣ ਲੱਗ ਜਾਂਦਾ, ਤੇ ਪਿਓ ਕਦੇ ਪੁੱਤ ਤੇ ਅਹਿਸਾਨ ਨਹੀਂ ਕਰਦਾ, ਬਸ ਪਿਆਰ ਕਰਦਾ ਏ। ਜਗਤਾਰ ਉਹ ਫਟਿਆ ਬਟੂਆ ਫੜ ਕੇ ਜ਼ਮੀਨ ਤੇ ਬੈਠਾ ਰੋ ਰਿਹਾ ਏ। ਜਗਤਾਰ ਅੱਜ ਬਹੁਤ ਵੱਡਾ ਅਮੀਰ ਸੀ, ਪਰ ਉਹ ਬਟੂਆ ਉਸ ਨੂੰ ਆਪਣੀ ਔਕਾਤ ਦਿਖਾ ਰਿਹਾ ਸੀ। ਅਸੀਂ ਬਾਹਰੀ ਚਮਕ ਦਮਕ ਵਿੱਚ ਇੰਨੇ ਅੰਨ੍ਹੇ ਹੋ ਜਾਂਦੇ ਹਾਂ ਕਿ ਮਾਪਿਆਂ ਦੇ ਜ਼ਖਮ ਦੇਖਣਾ ਹੀ ਭੁੱਲ ਜਾਂਦੇ ਹਾਂ। ਦੋਸਤੋ, ਆਪਣੇ ਮਾਪਿਆਂ ਦੀ ਕਦਰ ਕਰੋ, ਇਸ ਤੋਂ ਪਹਿਲਾਂ ਕਿ ਉਹ ਸਿਰਫ ਇੱਕ ਤਸਵੀਰ ਬਣ ਕੇ ਰਹਿ ਜਾਣ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।